ਤੁਸੀਂ ਅੱਧਾ ਕਿਲੋ ਚਿਟਾ ਫੜਿਆ ਸਿਵਲ ਲਾਈਨ ਥਾਣੇ ਨੇ ਕੀ ਮਾਮਲਾ ਹੈ ਜੀ ਇਹ ਔਰ ਕਿਹੜੇ ਬੰਦੇ ਤੋਂ ਫੜਿਆ ਕੀ ਕੁਝ ਬਰੰਮ ਹੋਇਆ ਹੋਰ ਪੰਜਾਬ ਸਰਕਾਰ ਦੇ ਯੁੱਧ ਨਸ਼ਾ ਵਰਦ ਮੁਹਿੰਮ ਦੇ ਤਹਿਤ ਬਠਿੰਡਾ ਪੁਲਿਸ ਨੂੰ ਉਸ ਸਮੇਂ ਸਫਲਤਾ ਹਾਸਲ ਹੋਈ ਜਦੋਂ ਸਾਡੀ ਸਿਵਲ ਲਾਈਨ ਦੀ ਟੀਮ ਜੋ ਕਿ ਐਸ ਐਚ ਓ ਹਰਜੀਵਨ ਸਿੰਘ ਦੀ ਅਗਵਾਈ ਦੇ ਵਿੱਚ ਅਸੀਂ ਭਾਗੂ ਰੋਡ ਟੀ ਪੁਆਇੰਟ ਕੈਂਟਰ ਰੋਡ ਦੇ ਉੱਪਰ ਨਾਕਾ ਲਗਾਇਆ ਸੀਗਾ ਜਿਸ ਦੇ ਵਿੱਚ ਇੱਕ ਰਾਹੁਲ ਏਲੀਅਸ ਮਿੱਡਾ son of ਅਮਰਜੋਤ ਜੋ ਕਿ ਡੱਬ ਵਾਲੀ ਦਾ ਰਹਿਣ ਵਾਲਾ ਹੈ ਤੇ ਹੁਣ ਇਸ ਟਾਈਮ ਹਰਬੰਸ ਨਗਰ ਬਠਿੰਡਾ ਦੇ ਵਿੱਚ ਰਹਿੰਦਾ ਹੈ ਉਸਨੂੰ ਅਸੀਂ ਨਾਕਾਬੰਦੀ ਦੌਰਾਨ ਅਰਾਊਂਡ ਅਪ ਕੀਤਾ ਅਤੇ ਅਰਾਊਂਡ ਅਪ ਕਰਨ ਤੇ ਉਹਦੀ ਜਦੋਂ ਤਲਾਸ਼ੀ ਲਈ ਗਈ ਤਾਂ ਉਸਦੀ ਪੋਜੈਸ਼ਨ ਦੇ ਵਿੱਚੋਂ 524 ਗ੍ਰਾਮ ਜਿਹੜੀ ਹੈਰੋਇਨ ਹੈ ਬਰਾਮਦ ਹੋਈ ਹੈਰੋਇਨ ਬਰਾਮਦ ਹੋਣ ਤੇ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਨੰਬਰ 356 ਅੰਡਰ ਸੈਕਸ਼ਨ 21C ਐਨਡੀਪੀਐਸ ਐਕਟ ਤਹਿਤ ਮੁਕੱਦਮਾ ਦਰਜਿਸਟਰ ਕੀਤਾ ਅਤੇ ਮੁਕੱਦਮਾ ਦਰਜ ਕਰਨ ਤੋਂ ਬਾਅਦ ਅੱਗੇ ਤਫ਼ਤੀਸ਼ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਇਹ ਜਿਹੜਾ ਰਾਹੁਲ ਮੇਡਾ ਜੋ ਲੜਕਾ ਹੈਗਾ ਉਹ ਨਾ ਹਰਬੰਸਨਗਰ ਬਠਿੰਡਾ ਦੇ ਵਿੱਚ ਰਹਿੰਦਾ ਹੈ ਇਹ ਐਕਟਿਵਾ ਤੇ ਸਵਾਰ ਸੀਗਾ ਤੇ ਐਕਟਿਵਾ ਤੇ ਜਾ ਰਿਹਾ ਸੀਗਾ ਇਸਨੇ ਜਿਹੜੇ ਸੀਗੇ ਅੱਗੇ ਇੱਕ ਕਿਸੇ ਬੰਦੇ ਨੂੰ ਇੱਥੇ ਬਠਿੰਡਾ ਦੇ ਵਿੱਚ ਸਪਲਾਈ ਦੇਣੀ ਸੀਗੀ ਤੇ ਦੌਰਾਨ ਨਾਕੇਬੰਦੀ ਜਿਹੜੇ ਸਾਡੇ ਐਸਐਚਓ ਸਿਵਲ ਲਾਈਨ ਐਸਆਈ ਹਰਜੀਵਨ ਸਿੰਘ ਦੇ ਵੱਲੋਂ ਇਹਨੂੰ ਨਾਕੇ ਤੇ ਰਾਉਂਡ ਅਪ ਕੀਤਾ ਗਿਆ ਅਤੇ ਰਾਉਂਡ ਅਪ ਕਰਨ ਤੇ ਇਹਦੀ ਪੋਜਿਸ਼ਨ ਦੇ ਵਿੱਚੋਂ 524 ਗ੍ਰਾਮ ਜਿਹੜੀ ਹੈ ਹੈਰੋਨ ਦੀ ਬਸੀ ਬਰਾਮਦਗੀ ਕੀਤੀ ਹੈ ਤੇ ਕੋਈ ਪਤਾ ਲੱਗਿਆ ਇਹ ਕਿੱਥੋਂ ਲੈ ਕੇ ਆਇਆ ਸੀਗਾ ਤੇ ਕਿੱਥੇ ਦੇਣ ਚੱਲਿਆ ਸੀ ਅ ਡਿਊਰਿੰਗ ਇਨਵੈਸਟੀਗੇਸ਼ਨ ਕੁਝ ਫੈਕਟਸ ਨੇ ਸਾਨੂੰ ਦੱਸੇ ਆ ਜਿਨ੍ਹਾਂ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਇਸ ਮੁਕਦਮੇ ਦੇ ਵਿੱਚ ਹੋਰ ਬਰਾਮਦਗੀ ਹੋਣ ਦੇ ਸਾਰ ਹੈ ਇਸ ਕਰਕੇ ਜਿਹੜਾ ਹੈਗਾ ਇਸ ਸਟੇਜ ਤੇ ਮੈਂ ਤੁਹਾਡੇ ਨਾਲ ਫਾਰਵਰਡ ਐਂਡ ਬੈਕਵਰਡ ਲਿੰਕਸ ਦੇ ਰਿਗਾਰਡਿੰਗ ਜਿਹੜੀ ਇਨਫੋਰਮੇਸ਼ਨ ਸ਼ੇਅਰ ਨਹੀਂ ਕਰ ਸਕਦਾ ਕੋਈ ਇਹਨਾਂ ਤੋਂ ਇਲਾਵਾ ਕੋਈ ਹੋਰ ਨਾਲ ਸੀਗਾ ਇਸ ਦੇ ਕੋਈ ਜਿਸ ਟਾਈਮ ਇਸੇ ਕੋਲ ਕਵਰੀ ਹੋਈ ਉਸ ਟਾਈਮ ਇਹ ਇਕੱਲਾ ਸੀਗਾ ਪਰੰਤੂ ਜਿਸ ਕੋਲੋਂ ਇਹ ਲੈ ਕੇ ਆਇਆ ਜਾਂ ਜਿਸ ਨੂੰ ਅੱਗੇ ਸਪਲਾਈ ਦੇਣੀ ਸੀਗੀ ਉਸ ਬਾਰੇ ਡਿਊਰਿੰਗ ਇਨਵੈਸਟੀਗੇਸ਼ਨ ਤੇ ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਤੇ ਸਾਨੂੰ ਕੁਝ ਇਨਫਰਮੇਸ਼ਨ ਸਾਨੂੰ ਮਿਲੀ ਹੈ ਉਸ ਤੇ ਅਸੀਂ ਵਰਕ ਕਰ ਰਹੇ ਹਾਂ ਤੇ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਜਲਦੀ ਹੀ ਲੌਜੀਕਲ ਕਨਕਲੂਡ ਕੀਤਾ ਜਾਵੇ। ਹਾਂ ਇਸ ਤੋਂ ਪਹਿਲਾਂ ਕੋਈ ਹਰਨ ਦਾ ਮੁਕਤਮ ਦਰਜ ਨਹੀਂ ਹੈ ਇਹ ਪਹਿਲਾ ਜਿਹੜਾ ਕੇਸ ਇਸ ਤੇ ਹਰਨ ਦਾ ਦਰਜ ਹੋਇਆ ਹੈ। ਇਹ ਕਦੋਂ ਤੋਂ ਰਹਿੰਦਾ ਕੁਝ ਪਤਾ ਲੱਗੇ ਇਹ ਬੇਸਿਕਲੀ ਤਾਂ ਇਹ ਡੱਬ ਵਾਲੀ ਦਾ ਰਹਿਣ ਵਾਲਾ ਹੈ ਪਰ ਕੁਝ ਪਿਛਲੇ ਕੁਝ ਸਮੇਂ ਤੋਂ ਉਹ ਜਿਹੜਾ ਹੈਗਾ ਇੱਥ ਕਿਉਂਕਿ ਇਸ ਨੂੰ ਇਹ ਸੀ ਕਿ ਬਠਿੰਡਾ ਦੇ ਵਿੱਚ ਰਹਿਣ ਦਾ ਮਕਸਦ ਸੀ ਕਿ ਵੱਡੇ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਆਰਾਮ ਨਾਲ ਆਪਣਾ ਕੰਮ ਕਰ ਲੂਗਾ ਕਿਸੇ ਨੂੰ ਪਤਾ ਨਹੀਂ ਲੱਗੂਗਾ